ਜੈ ਭੀਮ, ਜੈ ਭਾਰਤ ਜੀ। ਸੋ ਅੱਜ ਲੋਕ ਸਭਾ ਚੋਣਾਂ ਹੋ ਰਹੀਆਂ ਨੇ। ਸੋ ਆਪ ਸਭ ਨੂੰ ਬੇਨਤੀ ਹੈ ਕਿ ਇਸ ਦੇ ਵਿੱਚ VOTING ਵਾਸਤੇ ਜ਼ਰੂਰ ਜਾਓ, ਕਿਉਂਕਿ ਇਹ ਜੋ ਵੋਟ ਦਾ ਅਧਿਕਾਰ ਹੈ, ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਬੜੀ ਮਿਹਨਤ ਦੇ ਨਾਲ, ਜੋ ਉਹਨਾਂ ਦੀਆਂ ਬੱਚਿਆਂ ਦੀਆਂ ਕੁਰਬਾਨੀਆਂ ਦੇ ਨਾਲ ਜੋ ਇਹ ਸਾਨੂੰ ਹੱਕ ਮਿਲਿਆ ਹੈ। ਸੋ ਆਪ ਸਭ ਇਸ ਹੱਕ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਵੋਟ ਪਾਉਣ ਦਾ ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ ਹੈ, ਜਿਸ ਦੇ ਨਾਲ ਤੁਸੀਂ ਆਪਣੀ ਮਨਚਾਹੀ ਸਰਕਾਰ ਨੂੰ ਚੁਣ ਸਕਦੇ ਹੋ। ਇੱਕ ਸਰਕਾਰ ਚੁਣਨ ਦੇ ਵਿੱਚ ਵੀ ਆਪ ਸਭ ਦਾ, ਜਿਵੇਂ ਇੱਕ ਕੋਠੀ ਜਾਂ ਕਿਸੇ ਚੀਜ਼ ਦਾ ਨਿਰਮਾਣ ਕਰਨਾ ਹੁੰਦਾ ਹੈ, ਉਸ ਵਿੱਚ ਮਿਸਤਰੀਆਂ ਦੀ, ਮਜ਼ਦੂਰਾਂ ਦੀ ਲੋੜ ਹੁੰਦੀ ਹੈ ਜਾਂ ਇੰਜੀਨੀਅਰ ਦੀ ਲੋੜ ਹੁੰਦੀ ਹੈ। ਆਪ ਸਭ ਵੀ ਇਸ ਸਰਕਾਰ ਬਣਾਉਣ ਦੇ ਵਿੱਚ ਵਿੱਚ ਇੱਕ ਇੰਜੀਨੀਅਰ ਦਾ ਕੰਮ ਕਰਦੇ ਹੋ। ਸੋ ਆਪ ਸਭ ਦਾ ਇਸ ਦੇ ਵਿੱਚ ਯੋਗਦਾਨ ਹੁੰਦਾ ਹੈ। ਜੈ ਭੀਮ, ਜੈ ਭਾਰਤ। ਸੋ ਆਪ ਦੁਬਾਰਾ ਬੇਨਤੀ ਹੈ ਕਿ ਆਪ ਆਪਣੀ ਵੋਟ ਪਾਉਣ ਜ਼ਰੂਰ ਜਾਓ।